ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ vlog ਦੀ ਸਟਾਰਟਿੰਗ 10:30 ਵਜੇ। ਉਹ ਵੀ ਸਟਾਰਟਿੰਗ ਕੀਤੀ ਨਹੀਂ, ਚੋਬਰ ਨੇ ਕਰਾਈ ਹੈ। ਕੰਧ ਕੁੰਧ ਟੱਪ ਕੇ ਆ ਕੇ ਉਠਾਇਆ ਮੈਨੂੰ। ਠੀਕ ਹੈ ਜੀ, ਟਾਈਮ ਬਹੁਤ ਹੋ ਗਿਆ, 10:30 ਵੱਜ ਗਿਆ ਭਾਈ ਸਾਹਿਬ ਜੀ। ਹਾਂਜੀ, ਉੱਠੀਏ ਜੀ, ਨਿਕਲੀਏ ਬਿਸਤਰੇ ਚੋਂ ਬਾਹਰ। ਬਹੁਤ ਟਾਈਮ ਹੋ ਗਿਆ ਭਾਈ, 11:30, 12 ਵੱਜ ਗਏ। ਠੀਕ ਹੈ, ਤੇ ਬਾਕੀ 10:30 ਵਜੇ ਤੋਂ ਉੱਠੇ ਹੀ, ਮੈਨੂੰ ਲੱਗਦਾ 10:30 ਵਜੇ ਮੈਨੂੰ ਉਠਾਇਆ ਹੀ ਆ ਕੇ। ਹਾਂ, ਉਸ ਤੋਂ ਬਾਅਦ ਫੋਨ ਆਉਣ ਲੱਗ ਗਿਆ, ਮੈਂ ਗੱਲਾਂ ਹੀ ਕਰਨ ਲੱਗ ਗਿਆ ਮਾੜੀਆਂ ਮੋਟੀਆਂ। ਤੇ ਉਹ ਤੋਂ ਬਾਅਦ ਆ ਫਿਰ ਉਹਨੇ ਕਬੂਤਰ ਵੀ ਲਾਤਾ, ਮੈਨੂੰ ਲੱਗਦਾ ਚੋਬਰ ਨੇ ਕਬੂਤਰ ਵੀ ਲਾਤਾ, ਬੱਚੇ ਵੀ ਬਾਹਰ ਕੱਢਤੇ। ਉਹ ਦੇਖੋ ਬੱਚੇ ਨਾ, ਉਹ ਤਾਂ ਟੰਗ ਰੱਖੇ ਪਿੰਜਰੇ 'ਚ। ਪਹਿਲਾਂ ਤਾਂ ਥੱਲੇ ਰੱਖ ਦਿੰਦੇ ਨਾ ਯਾਰ, ਚੱਕਰ ਕੀ ਹੋਇਆ ਨਾ ਯਾਰ, ਇੱਕ ਬੱਚੇ ਦੀ ਨਾ ਉਂਗਲ ਲੈ ਗਿਆ, ਪਤਾ ਨਹੀਂ ਕੀ ਕੋਈ ਜਾਨਵਰ ਲਾਹ ਕੇ ਭੈਣ ਚੋ ਯਾਰ, ਪਤਾ ਨਹੀਂ ਕੋਈ ਕੁੱਤਾ ਲੈ ਗਿਆ, ਪਤਾ ਨਹੀਂ ਕੋਈ ਬਿੱਲੀ ਲੈ ਗਈ, ਉਹਦੀ ਇੱਕ ਉਂਗਲੀ ਲੈ ਗਿਆ ਵਿਚਾਰੇ ਦੀ ਲਾਹ ਕੇ, ਮਗਰਲੇ ਪਾਸੇ ਜਿਹੜਾ ਗੂਠਾ ਜਿਹਾ ਹੁੰਦਾ ਨਾ। ਮੈਂ ਕਿਹਾ ਐਵੇਂ ਕੰਜਰ ਦੇ ਤਾਂ ਕੋਈ ਹੋਰ ਪੈਰ ਪੱਟ ਕੇ ਲੈ ਜੇ ਕੋਈ ਹਨਾ, ਕੁੱਤਾ ਬਿੱਲੀ, ਤੇ ਮੈਂ ਕਿਹਾ ਇਹਨੂੰ ਤਾਂ ਹੀ ਧਰ ਦਈਏ। ਇਹ ਤਾਂ ਕਰਕੇ ਧਰ ਦਿੱਤਾ ਹਾਂ, ਦਵਾਈ ਦੂਈ ਪਾ ਕੇ ਅੱਖਾਂ 'ਚ। ਤੇ ਹਰੀ ਬਿੱਠ ਵਾਲਾ ਕਬੂਤਰ ਆਪਣਾ ਅੰਦਰ ਲਾਤਾ, ਉਹ ਆਇਆ ਬੈਠਾ ਸੀ ਤੜਕੇ ਛਤਰੀ ਤੇ, ਠੀਕ ਹੈ। ਤੇ ਉਹ ਇੱਕ ਕਬੂਤਰੀ ਜਿਹੜੀ ਹਰੀ ਜੀ, ਉਹ ਆਪਣੀ ਕੋਠੀ ਤੇ ਬੈਠੀ ਆ ਉਧਰ। ਕੁੱਲ ਮਿਲਾ ਕੇ ਬੱਚੇ ਬੁੱਚੇ ਕੱਢੇ ਨਹੀਂ ਬਾਹਰ। ਅੱਜ ਚੱਲਦੇ ਆਪਾਂ ਕਬੂਤਰਾਂ ਲਈ ਐਕਸੈਸਰੀਜ਼ ਲੈਣ, ਠੀਕ ਹੈ, ਜਿਵੇਂ ਕਿ ਡਰਿੰਕਰ, ਟਰੇਆਂ ਦਾਣਿਆਂ ਵਾਲੀਆਂ ਤੇ ਕੁਛ ਮਾੜਾ ਮੋਟਾ ਹੋਰ। ਤੇ ਹੋ ਸਕਿਆ ਤਾਂ ਇਹ ਨਹੀਂ ਪਤਾ ਅੱਜ ਖੁਰਾਕ ਵੀ ਲੈ ਆਈਏ। ਤੇ ਨਾਲੇ ਕਣਕ ਦੇ ਗੱਟੇ ਦਾ ਹੱਲ ਕਰਦੇ ਆ ਯਾਰ, ਕਣਕ ਫੇਰ ਮੁੱਕ ਚੱਲੀ। ਕਣਕ ਅੱਜ ਅੱਜ ਦੇ ਦਿਨ ਦੀ ਆ, ਮੈਨੂੰ ਲੱਗਦਾ ਅੱਜ ਵੀ ਸ਼ਾਇਦ ਪੂਰੀ ਨਾ ਹੀ ਆਵੇ। ਤੇ ਹੋ ਲੇਟ ਬਾਹਲੇ ਗਏ ਵੈਸੇ। ਚਲੋ ਕੋਈ ਨਾ, ਬਸ ਹੁਣ ਕੰਮ ਕਰ ਦੇਣਾ ਸਟਾਰਟ ਆਪਾਂ ਸਾਰਾ। ਤੇ ਬਸ ਆਥਣ ਤੱਕ ਐਂ ਕਰਕੇ ਤੇ ਕੰਮ ਨਿਬੇੜ ਲੈਣਾ। ਓਏ ਆਹ ਕਬੂਤਰ, ਅੱਛਾ ਠੀਕ ਹੈ, ਤੇ ਚਿੱਟੀਆਂ ਵਾਲਾ ਲਾਲ ਜੇ ਮੂੰਹ ਵਾਲਾ, ਭੈਣ ਪਛਾਣ ਹੀ ਨਹੀਂ ਹੁੰਦੀ, ਸੋਹਣਾ ਹੀ ਬੜਾ ਬਣਿਆ ਪਿਆ ਕਬੂਤਰ। ਹਾਂਜੀ, ਮੈਂ ਨਿਕਲਾ ਗਾੜੀ ਲੈ ਕੇ ਜੀ। ਥੋੜੀ ਐਨਰਜੀ ਪਾ ਗਈ vlog ਚ, ਐਨਰਜੀ ਲੈ ਆ ਭੱਜ ਕੇ।
ਦਬਿਆ ਪਿਆ ਭਰਾ।
ਜਾ ਭੱਜ ਕੇ ਜਾ।
ਭੱਜਿਆ ਫਿਰਦਾ ਮੈਂ 9:30 ਦਾ।
ਤੂੰ ਤਾਂ ਭੱਜਾ ਫਿਰਦਾ, ਐ ਕਰ ਜਾ ਭੱਜ ਕੇ ਕਿਲੋ ਦਾ ਐਨਰਜੀ ਫੜ ਕੇ ਲੈ ਸਰਜੀਤ ਕੋ ਪਾ ਕੇ।
ਨਿੰਮੇ।
ਹੈਂ, ਧਾਰੀ ਫੜ ਲਈ ਕਰਾਂ।
ਨਿੰਮੋ।
ਨਿੰਮੋ ਸਲਾਈਟ ਹੁੰਦੀ ਹੈ ਇਹ, ਦੂਜੀ ਸਿਰ ਦੁਖਦੇ ਵਾਲੀ ਹੁੰਦੀ ਹੈ ਇਹ।
ਆਪਣਾ ਕਦੇ ਵੀ ਨਹੀਂ ਦੁਖਿਆ।
ਹਾਂ, ਨਾ ਨਾ, ਸਿਰ ਨਹੀਂ ਦੁਖਿਆ ਕਦੇ। ਸਿਰ ਤਾਂ ਕਿਉਂ ਦੁਖਣਾ? ਐ ਦੇ ਗੇਅਰ ਗੂਰ ਜੀ ਕਿੱਥੇ ਪੈਂਦੇ, ਤੇ ਮੂੰਹ ਭਜਾਈ ਫਿਰਦੇ ਆ ਜਿੱਥੇ ਲੋਟ ਵਾਲਾ। ਆਹ ਕਿੱਥੋਂ ਨਿਕਲ ਆਈ ਓਏ, ਕੀ ਆ?
ਇੱਧਰ ਇੱਧਰ ਮਗਰ।
ਚਲੋ ਕੋਈ ਗੱਲ ਨਹੀਂ ਯਾਰ, ਠੀਕ ਹੈ, ਚੱਲਦੇ ਆ ਹੁਣ। ਪਹਿਲਾਂ ਚੱਲਾਂਗੇ ਪਿਉਰੀ।
ਉੱਚੀ ਬੋਲਿਆ ਕਰ, ਐਨਰਜੀ ਚ ਬੋਲਿਆ ਕਰ ਤੂੰ।
ਪਹਿਲਾਂ ਚੱਲਾਂਗੇ ਪਿਉਰੀ, ਫੇਰ ਚੱਲਾਂਗੇ ਗਿੱਦੜਬਾਹਾ।
ਫੇਰ ਬੁਲਾਈ ਜਾਣੇ। ਹੋਰ ਕੀ ਹੈ, ਮੈਂ ਚੌੜ ਕਰਦਾ।
ਆਹ ਚੱਕ
ਚਲੋ ਯਾਰ, ਕਰਨਾ ਗੱਲਾਂ ਹੀ ਆਉਂਦੇ ਨੇ, ਅੱਖਾਂ ਤਾਂ ਖੁੱਲੀਆਂ ਨਹੀਂ ਮੇਰੇ ਨੂੰ ਪਤਾ ਹਨਾ, ਤਾਂ ਕਰਕੇ ਜੀ। ਤੇਲ ਵੀ ਪਵਾ ਲਿਆ ਜੀ 4,10,000 ਦਾ ਜੀ। ਹਾਂਜੀ, ਇਧਰ ਖੁਰਾਕ ਵੀ ਲਿਖੀ ਜਾਂਦੇ ਜੀ, ਕੀ ਕੀ ਲੈ ਕੇ ਆਉਣੀ ਹੈ। ਕੰਜਰ ਦਾ ਕਾਰਡਾਂ ਜਾਂ ਦੇ ਲਿਖੀ ਜਾਂਦਾ ਚੰਗੇ ਥਾਂ ਤੇ। ਚਲੋ ਖੁਰਾਕ ਵੀ ਚੰਗੀ ਲਿਆਉਣੀ ਆ। ਚਲੋ ਚੱਲੀਏ ਯਾਰ, ਢੱਕਣ ਜਾਂ ਜੜ ਦਿੰਦੇ ਬਾਈ ਨੂੰ ਕਿ ਜੜਤਾ। ਪਹਿਲਾਂ ਪਹੁੰਚਾਂਗੇ ਗਿੱਦੜਬਾਹਾ ਜੀ, ਇੱਥੋਂ ਪੁੱਛਦੇ ਕੀ ਹਿਸਾਬ ਕਿਤਾਬ ਹੈ, ਠੀਕ ਹੈ। ਟਰੇਆਂ ਡਰਿੰਕਰ ਇੱਥੋਂ ਪੁੱਛ ਕੇ
ਆ ਰੰਗਣ ਰਿਆ
ਉਹ ਇਹਦਾ ਦੂਜੀਆਂ ਨਹੀਂ, ਫਿਰ ਭਲਾਈ ਤਾਂ ਜਾਣਾ ਹੀ ਆਪਾਂ।
ਤੈਨੂੰ ਦੱਸਿਆ ਨਹੀਂ। ਹੋਰ ਅੰਕਲ ਜੀ ਠੀਕ ਹੋ?
ਹੋਰ ਅੰਕਲ ਜੀ ਵਧੀਆ ਜੀ?
ਠੀਕ ਠਾਕ ਜੀ, ਬਹੁਤ ਵਧੀਆ ਪੁੱਤਰ, ਬਹੁਤ ਵਧੀਆ, ਬਹੁਤ ਵਧੀਆ ਪੁੱਤਰ, ਤੁਸੀਂ ਦੱਸੋ ਜੀ।
ਬਾ ਵਧੀਆ ਜੀ, ਵਧੀਆ ਜੀ, ਠੀਕ ਹੈ ਜੀ। ਹਾਂਜੀ, ਆ ਗਈ ਜੀ ਸੇਠੀ ਦਾ ਸਟਾਫ ਕੋਚਾ ਖਾਣ ਜੀ, ਪਿੰਡ ਉਹ ਸ਼ਹਿਰ ਗਿੱਦੜਬਾਹਾ।
ਪਿੰਡ ਕਿੱਧਰ?
ਮੈਂ ਤਾਂ ਬਾਜੀ ਵਾਲਾ ਹਿਸਾਬ ਲੈ ਕੇ ਆਉਣਾ, ਕਹਿੰਦੇ ਆਹ ਪਿੰਡ ਬਾਈ ਛੱਡੀ ਆਵਾਂਗੇ, ਪਿੰਡ ਗਿੱਦੜਬਾਹਾ ਨਹੀਂ, ਸ਼ਹਿਰ ਗਿੱਦੜਬਾਹਾ ਵੀਰੇ।
Red chilli sauce.
ਮੰਨ ਕੇ ਚਲੋ ਆਪਾਂ ਉਹ ਅੰਕਲ ਕੋਲੇ ਆਪਾਂ ਰੇਟ ਵੀ ਉਹ ਪਤਾ ਕਰਿਆ ਟਰੇਆਂ ਦਾ, ਤੇ ਇਹਦਾ ਫੋਨ ਵੀ ਫੜਾਇਆ ਏ, ਡਿਸਪਲੇ ਟੁੱਟ ਗਈ ਸੀ ਫੋਨ ਦੀ, ਤੇ ਤਾਂ ਕਰਕੇ ਤੇ ਬਸ ਹੁਣ ਇੱਥੇ ਆਪਾਂ ਖਾ ਕੇ ਤੇ ਭਲਾਈਆਂ ਨੇ ਚੱਲਾਂਗੇ।
ਠਾਗਾਂ ਠਾਗਾ।
ਉੱਥੇ ਮੇਨ ਵੱਡੇ ਸਟੋਰ ਹੈ, ਯਾਨੀ ਕਿ ਵੱਡੇ ਤੁਹਾਨੂੰ ਪਤਾ ਹੈ ਹਨਾ, ਉੱਥੇ ਫੈਕਟਰੀ ਵਾਲਾ ਹਿਸਾਬ ਹੀ ਇੱਕ ਹਿਸਾਬ ਤੇ ਉੱਥੇ ਚੱਲ ਕੇ ਫਿਰ ਉੱਥੋਂ ਤਾਂ ਕਰ ਲਾਂਗੇ ਆਪਾਂ ਹਿਸਾਬ 'ਚ ਕੰਮ, ਠੀਕ ਹੈ ਕਿ ਨਹੀਂ?
ਉੱਥੇ ਤਾਂ ਫੈਕਟਰੀ ਆ ਵੀਰੇ। ਇਹ ਚੋਂ ਆਈ ਜਾਂਦੀ ਸਮੈਲ ਇਹਨੂੰ।
ਹਰੀ ਹੈ ਇਹ ਓਏ, ਠੀਕ ਹੈ, ਬਣ ਗਈ ਗੱਲ।
ਹਾਂ, ਇਹ ਚੋਂ ਆਈ ਜਾਂਦੀ ਆ।
ਸਨੈਪਚੈਟ ਦਾ ਵਾਰੀਏ। ਹਾਂਜੀ, ਲੈ ਲੈ ਜੀ ਕਬੂਤਰਾਂ ਲਈ ਸਮਾਨ, ਠੀਕ ਹੈ। ਮੈਨੂੰ ਤੂੰ ਚੱਲੂ ਤਾਂ ਸਾਰਾ ਕੁਝ ਸਹੀ ਹੈ ਭੈਣ ਜੀ ਦੀ, ਮੈਨੂੰ ਢਾਂਗੀ ਦਾ ਨਹੀਂ ਸਮਝ ਆਇਆ ਯਾਰ ਵੀ ਆਪਾਂ ਢਾਂਗੀ ਕਿਉਂ ਲੈਤੀ ਹੈ,
ਕਿਵੇਂ ਵੱਡੀ ਵਾਲੀ ਆ? ਮੈਂ ਟਾਂਗੀ ਮੈਂ ਦੱਸਦਾ, ਟਾਂਗੀ ਹੈ ਤਾਂ ਆਪਣੇ ਕੋਲ ਵਾਧੂ।
ਢਾਂਗੀ ਕਿਉਂ ਲੈਤੀ ਆਪਾਂ?
ਮੇਰੇ ਵੀ ਚਿੱਤ ਚ ਗਈ ਸੀ ਗੱਲ ਵੀ ਟਾਂਗੀ ਕਿਉਂ ਲਈ ਜਾਂਦਾ ਉਹ।
ਹਾਂ ਹਾਂ, ਆਪਾਂ ਢਾਂਗੀ ਕਿਉਂ ਲਈ ਜਾਂਦੇ ਆ?
ਤੂੰ ਹੀ ਚੱਕ ਕੇ ਮੈਨੂੰ ਫੜਾ ਦੀ, ਮੈਂ ਫੜ ਲਈ ਬਸ।
ਬਸ ਲੈ ਜਾਂਦੀ ਆਪਾਂ ਹਨਾ।
ਮੈਂ ਤੇ ਅੱਖ ਮੋੜ ਸਕਦਾ।
ਆ ਬਈ ਪਿੱਛੇ ਡਰਿੰਕਰ ਪਏ ਆ ਹਨਾ, ਜਿਹੋ ਜਿਹੇ ਸੇਮ ਬਾਈ ਗੋਰੇ ਕੋਲ ਦੇਖਣ ਦੇ ਕਾਪੀ ਕੀਤੀ ਜਮਾਂ ਸੀ। ਤੇ ਟਰੇਆਂ ਬਈ ਵੱਡੀਆਂ ਵਧੀਆ, ਠੀਕ ਹੈ। ਆਹ ਆਪਣੀਆਂ ਇਹਦੇ ਵਾਲੀਆਂ, ਕਾਹਦੇ ਵਾਲੀਆਂ ਹੁੰਦੀਆਂ ਇਹ? ਆ ਚਾਬੀ ਤੈਨੂੰ ਫੜਾਈ ਨਹੀਂ ਮੈਂ। ਆ ਲੈ, ਚੱਲ ਚੱਲ ਚੱਲਦੇ ਆ ਬ్రో।
ਹਾਂ,
ਇਹ ਗੱਲ ਲੱਗੀ ਨਹੀਂ ਬਾਰੀ ਬ్రో, ਇਹ ਸਹੀ ਕਹਿੰਦਾ, ਵਾਰੀ ਨਹੀਂ ਲੱਗੀ, ਵਾਰੀ ਨਹੀਂ ਲੱਗੀ। ਹਟ ਜਾ ਹਟ ਜਾ, ਇਹ ਹੁਣ ਲੱਗ ਗਈ ਸਹੀ। ਚੱਲਦੇ ਆ ਵੀ ਘਰੇ ਚੱਲਦੇ ਆ, ਬਸ ਡਨ ਹੈ ਕੰਮ ਆਪਣਾ, ਠੀਕ ਆ ਜੀ।
ਮੈਂ ਕਿਤੇ ਜੀ ਬਾਲੀ ਖੜਾ।
ਪਹੁੰਚ ਗਏ ਜੀ ਸ਼ਹਿਰ ਗਿੱਦੜਬਾਹਾ, ਠੀਕ ਆ ਮੇਰੇ ਵੀਰੋ। ਬਸ ਤੋਂ ਆਹ ਸ਼ਾਪ ਵਾਲੇ ਤੋਂ ਫੜਦਾ ਫੋਨ, ਇਹਦੀ ਸ਼ਾਪ ਹੈਗੀ ਬੰਦ। ਫੋਟੋਆਂ ਬੜੀਆਂ ਤੱਤੀਆਂ ਆ ਰਹੀਆਂ ਸਾਡੀਆਂ ਇੱਥੇ ਦੇ ਵਿੱਚ ਸਮਾਨ ਨਾ ਵੇਖੋ, ਸਾਨੂੰ ਵੇਖਿਓ, ਠੀਕ ਹੈ ਕਿ ਨਹੀਂ, ਕਿਤੇ ਉਹੀ ਗੱਲ ਕਰਦੇ। ਹਾਂਜੀ, ਕਰਾ ਲਿਆ ਜੀ ਮੁੰਡੇ ਦਾ ਫੋਨ ਵੀ ਸੈੱਟ ਆ। ਬਸ ਉਹ ਵਿਚਾਰੇ ਦੇ ਪੱਟੀਆਂ ਲਾ ਰੱਖੀਆਂ ਕਰਾਂ, ਇਹ ਹੱਥ ਨੇ ਲਾ ਦਿਆਂਗੇ, ਇਹਨੇ ਪੱਕਾ ਹੋ ਜਾਊਗਾ ਪਲਾਸਟਰ ਇਹਦਾ, ਠੀਕ ਹੈ। ਫੋਨ ਬੜਾ ਵੱਡਾ, ਕੰਪਨੀ ਨਹੀਂ ਵਿਖਾਉਂਦੇ ਫੋਨ ਦੀ ਸੀ, ਇਹ ਬਾਹਰੋਂ ਮੰਗਾਈ ਸੀ।
ਯਾਰ ਗਰਮੀ ਨਹੀਂ ਮੈਨੂੰ ਤਾਂ ਯਾਰ, ਮੈਂ ਤਾਂ ਨਾ ਹੋਰ ਹੀ ਕਰਤਾ ਯਾਰ ਤੂੰ ਤਾਂ ਮੈਨੂੰ ਯਾਰ ਬੇਵੱਤਾ ਹੀ ਹੋ ਗਿਆ ਮੈਂ ਤਾਂ, ਸੌਂ ਲੱਗੇ।
ਗਰਮੀ ਤਾਂ ਆਉਣੀ, ਚੱਲਦੇ ਚੱਲਦੇ ਹੈਂ। ਬੇਵਤਾ ਹੀ ਕਰਤਾ,
ਹੁਣ ਤਾਂ ਸ਼ਹਿਰ ਹੀ, ਹੁਣ ਤਾਂ ਇਹ ਛੱਡ ਲਗੇ, ਹੁਣ ਤਾਂ ਹੌਲੀ ਚਲਾਵਾਂਗੇ ਗੱਡੀ।
ਬੇਵਤੇ ਵੇ ਫੜ ਲੈ ਫੜ ਲੈ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਚੱਕਰ ਵਾਲੀ ਨਹੀਂ। ਚੱਲ ਗਏ ਫਿਰ ਆਪਾਂ। ਹਾਂਜੀ, ਸਟੇ ਲੈਤੀ ਹੈ ਜੀ ਰਸਤੇ 'ਚ। ਇੱਕ ਮਿੰਟ, ਸਟੇ ਲੈਤੀ ਰਸਤੇ 'ਚ ਯਾਰ, ਯਾਰ ਹੋਰ ਹੀ ਹੋ ਗਏ ਯਾਰ, ਕੀ ਦੱਸ ਕੇ ਤੁਹਾਨੂੰ। ਮੇਰਾ ਤਾਂ ਮੂੰਹ ਦੇਖੋ ਤੁਸੀਂ, ਐਂ ਲੱਗਦਾ ਜਿਵੇਂ ਨਾ ਕਿਸੇ ਨੇ ਚੱਪਲਾਂ ਨਾਲ ਕੁੱਟਿਆ ਹੁੰਦਾ। ਦੇਖੋ ਲੈ ਅੱਖਾਂ, ਮੂੰਹ, ਬੁੱਲ ਬੱਲ ਜੇ ਪੈ ਹੋਰ ਹੀ ਹੋਏ ਸਾਰੇ ਬੁੱਲ ਤਾਂ ਐ ਪਏ ਬੀੜੀਆਂ ਪੀਣ ਦੇ ਕਾਲੇ ਐ ਪਏ। ਅੱਖਾਂ ਖੁੱਲ ਤੜਕੇ ਤਾਂ ਮੇਰੇ ਅੱਖਾਂ ਹੀ ਨਹੀਂ ਖੁੱਲੀਆਂ, ਹਜੇ ਤੱਕ ਨਹੀਂ ਖੁੱਲੀਆਂ, ਅੱਖਾਂ ਐਂ ਹੋਈਆਂ ਪਈਆਂ ਪਈਆਂ, ਦੇਖੋ ਲੈ ਸੁੱਜੀਆਂ ਪਈਆਂ ਅੱਖਾਂ। ਮੰਦਾ ਹਾਲ ਹੀ ਹੈ ਭਰਾਵਾ, ਪੁੱਛੋ ਨਾ ਯਾਰ। ਚੱਲਦੇ ਆਂ ਬਸ ਆਪਾਂ। ਇੱਥੇ ਨਾ ਚੋਬਰ ਨੂੰ ਉਹ ਸੁਸੂ ਕਰਾਉਣ ਲਈ ਰੋਕਿਆ ਸੀਗਾ, ਉਹ ਕਹਿੰਦਾ ਮੈਨੂੰ ਬਾਹਲਾ ਆਈ ਜਾਂਦਾ। ਮੈਂ ਭਾਈ ਰੋਕ ਦਿੰਦੇ, ਕਿੱਡੀ ਗੱਲ ਹੈ। ਉੱਥੇ ਨਾ ਗਿੱਦੜਬਾਹੇ ਤੋਂ ਹੁਣ ਸਿੱਧਾ ਮਲੋਟ ਹੀ ਹੋ ਗਏ। ਮੈਂ ਕਿਹਾ ਵੀ ਆਪਾਂ ਜਾਂਦੇ ਹੋਏ ਖੁਰਾਕ ਵੀ ਲੈ ਹੀ ਚੱਲਾਂਗੇ, ਠੀਕ ਹੈ ਕਿ ਨਹੀਂ? ਖੁਰਾਕ ਦੇਖਦੇ ਆ, ਰਾਹ ਚੀਜ਼ਾਂ ਲੈਣ ਦੀ ਰਹੇ ਆ ਖੁਰਾਕ, ਬਾਕੀ ਉੱਥੇ ਆਏ ਤਾਂ ਪਤਾ ਲੱਗੂਗਾ। ਕੋਈ 23-2400 ਦਾ ਤਾਂ ਸਮਾਨ ਆ ਲੈ ਲਿਆ ਸੀ, ਇੰਨਾ ਕੁ ਸਮਾਨ 23-2400 ਦਾ, ਠੀਕ ਆ। ਕੁਝ ਖੁਰਾਕ ਹੋ ਜਾਣੀ 4-5 ਹਜ਼ਾਰ ਦੀ, ਬਸ ਉਹੀ 7-8 ਹਜ਼ਾਰ ਰੁਪਇਆ ਲੱਗ ਜਾਣਾ। ਮੈਂ ਪੱਲੇ ਉਹੀ 1000-2000 ਰੁਪਇਆ ਰਹਿ ਜਾਣਾ ਆਪਣੇ ਕੋਲੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਤੇ ਚੱਲਦੇ ਆ ਫਿਰ, ਬਾਕੀ ਸ਼ਾਮ ਨੂੰ ਮੁਕਤਸਰ ਵਾਲੇ ਮੁੰਡਾ ਆ ਗਏ ਜੀ ਮਲੋਟ। ਤੇ ਆਹ ਸ਼ਾਪ ਆ ਬਈ ਖੁਰਾਕ ਵਾਲੀ, ਠੀਕ ਹੈ। ਨੰਬਰ ਵੀ ਹੈ, ਨਾਂ ਵੀ ਦੇਖ ਲਓ, ਪੰਜਾਬ ਬੀਜ ਭੰਡਾਰ। ਬਹੁਤ ਟੌਪ ਦੀ, ਮਤਲਬ ਸਾਰਾ ਕੁਝ ਓਕੇ ਰਿਪੋਰਟਾਂ 'ਚ ਹੀ ਮਿਲਦਾ ਇੱਥੇ, ਸਹੀ ਹੈ ਨਾ ਚੋਬਰਾ? ਆਹ ਸ਼ਾਪ ਹੈ ਮੇਨ ਇੱਥੇ ਆ, ਲੋਕੇਸ਼ਨ ਆ ਪੁਲ ਜਿਹੇ ਦੇ ਥੱਲੇ ਲਗਭਗ। ਤੇ ਜੇ ਖੁਰਾਕ ਲੈਣੀ ਹੋਵੇ ਨਾ ਕਬੂਤਰਾਂ ਵਾਸਤੇ, ਇੱਥੋਂ ਲੈ ਜਾ ਕਰੋ, ਬਹੁਤ ਟੌਪ ਦੀ ਖੁਰਾਕ ਮਿਲਦੀ ਹੈ।
ਠੇਕੇ ਦੇ ਸਾਹਮਣੇ ਓਏ, ਠੇਕੇ ਦੇ ਸਾਹਮਣੇ।
ਹੈਂ? ਹਾਂ, ਨਹੀਂ ਨਹੀਂ, ਕੇਲਿਆਂ ਦੀ ਰੇਹੜੀ ਦੇ ਸਾਹਮਣੇ ਹੈ। ਠੀਕ ਹੈ। ਹਾਂਜੀ, ਰੱਖੀ ਹੈ ਨਹੀਂ ਖੁਰਾਕ, ਕਰੀਏ ਨੇ ਲੋਡ ਜੀ ਗੱਡੀ। ਇੰਨੇ ਕੰਮ ਸੀਗਾ, ਤਿੰਨ ਲਿਫਾਫੇ ਹੋਰ ਰਹਿ ਗਿਆ ਆ, ਦੋ ਰਹਿ ਗਏ ਸੱਚ, ਭੁੱਲ ਗਿਆ।
ਹੋਰ
ਇਹ ਪਿੱਛੇ ਰੱਖ ਲਾ, ਇਹ ਇੱਥੇ ਰੱਖ ਲੈ ਇਹਨੂੰ।
ਬਸ।
ਬਹੁਤ ਹੈ, ਸੈੱਟ ਆ ਕੰਮ। ਚਲਿਏ ਵੀਰੇ।
ਇੰਨਾ ਕੀ ਸਮਾਨ ਸੀ?
ਲੈ ਇੰਨਾ ਕੀ ਸਮਾਨ ਸੀਗਾ।
ਉਹ ਗਬਾ ਗਾਂ ਤੋਂ ਪੁੱਠੀ ਉਧਰ ਹੀ ਲੈ ਜਾ।
ਚਲੋ ਚੱਲਦੇ ਆਂ ਬਈ ਘਰ ਨੂੰ ਯਾਰ। ਹੁਣ ਬੂਟਾ ਭਾਲਦੇ ਫਿਰਦੇ ਆ ਜੀ। ਕਹਿੰਦਾ
ਉਹ ਪਰਾਂ ਕਿਹੜੇ ਪਏ ਸਪੈਦੇ?
ਕੁੱਖ ਦੀ ਕੈਦੋਂ ਛੁੱਟ ਕੇ ਰੋਇਆ ਹੈ, ਅੱਜ ਇੱਕ ਬੂਟਾ ਪੁੱਟ ਕੇ ਰੋਇਆ, ਹਨਾ ਓਏ? ਨਹੀਂ ਨਹੀਂ, ਉਹ ਆਪਣਾ ਇੱਕ ਪਾਕਿਸਤਾਨੀ ਜਿਹੜਾ ਉਹ ਸੀਗਾ ਸ਼ਾਇਰ, ਉਹਦੇ ਵਾਂਗੂ ਉਹਦੀ ਮੇਰੀ ਸ਼ਾਇਰੀ ਯਾਦ ਆ ਗਈ ਉਹਦੀ। ਕੁੱਖ ਦੀ ਕੈਦੋਂ ਛੁੱਟ ਕੇ ਰੋਇਆ ਕਹਿੰਦਾ, ਇਹ ਅੱਜ ਇੱਕ ਬੂਟਾ ਪੁੱਟ ਕੇ ਰੋਇਆ, ਹਨਾ। ਇਹ ਤੋਂ ਬਾਅਦ ਮੈਂ ਵੀ ਭੁੱਲ ਗਿਆ, ਜਦੋਂ ਯਾਦ ਆਇਆ ਉਦੋਂ ਦੱਸੂਗਾ ਤੁਹਾਨੂੰ ਮੈਂ। ਚੱਕ ਲਾ ਚੋਬਰਾ ਜਿਹੜਾ ਬੂਟਾ ਲੈਣਾ ਯਾਰ, ਚੱਲ ਗਏ। ਡੇਕ ਡੂਕ ਲੈ ਚੱਲ, ਹੋਰ ਕੀ ਆ ਫਿਰ। ਸਹੀ ਗੱਲ ਹੈ, ਉਹੀ ਗੇੜੇ ਖਾਂਦੇ ਫਿਰਦੇ ਇੱਥੇ ਆਪਾਂ। ਇਹ ਆਇਆ ਵੀ ਮਾਹੂਆਣਾ ਤੋਂ ਲੰਬੀ ਰੋਡ ਤੇ ਜਿਹੜੀ ਨਰਸਰੀ, ਉੱਥੋਂ ਇੱਕ ਬੂਟਾ ਲੈਣਾ ਹੈ ਪੌਦਾ ਹੈ।
ਟਾਲੀ ਲੈ ਲਾ ਟਾਲੀ।
ਦੇਖ ਲੈ ਯਾਰ, ਜਿਹੜਾ ਮਰਜ਼ੀ ਲੈ ਲਾ ਬਾਈ ਯਾਰ। ਇੱਧਰ ਅੱਗੇ ਮੇਨ ਰੋਡ ਆ ਵੀਰੇ, ਨਾਲ ਹੀ ਇੱਧਰ ਨਹਿਰਾਂ ਵੱਡੀਆਂ। ਤੇ ਇੱਥੇ ਆਹ ਚੁੰਡ ਜੀ, ਮੇਬੀ ਇਹ ਸਰਕਾਰੀ ਨਰਸਰੀ ਹੈ ਸ਼ਾਇਦ ਹਨਾ, ਵਣ ਵਿਭਾਗ ਵਾਲਿਆਂ ਦੀ ਸਰਕਾਰੀ ਲੱਗਦੀ ਮੈਨੂੰ ਹਨਾ ਇਹ। ਮੇਬੀ ਇਹ ਸਰਕਾਰੀ ਨਰਸਰੀ ਵਣ ਵਿਭਾਗ ਵਾਲਿਆਂ ਦੀ, ਜਿਹੜੀ ਸੜਕਾਂ ਛੁੜਕਾਂ ਦੇ ਆਸੇ ਪਾਸੇ ਲਾਉਂਦੇ ਫਿਰਦੇ ਹੁੰਦੇ ਆ। ਆਹ ਬੂਟਾ ਚੱਕ ਲਿਆ ਵੀ ਭਾਈ ਨਾ ਤਾਂ ਸਾਨੂੰ ਵੀ ਨਹੀਂ ਪਤਾ ਕਾਹਦਾ ਬਾ, ਚੱਕ ਲਿਆ ਬਸ।
ਇਹ ਹੈ ਕਾਹਦਾ?
ਹਾਂ ਲੈ ਲੈ ਜੀ ਬੂਟਾ। ਐਵਰੇਜ ਨਹੀਂ ਜੱਟਾਂ ਦੇ ਪੁੱਤ ਵੇਖਦੇ ਹੀ। ਹਾਂਜੀ, ਮੁੱਲ ਨਹੀਂ ਜੱਟਾਂ ਦੇ ਪੁੱਤ ਦੇਖਦੇ।
ਤੇ ਇਹ ਯਾਰ ਮੰਨ ਕੇ ਚਲੋ ਸੱਚੀ ਨੂੰ ਸਾਨੂੰ ਵੀ ਨਹੀਂ ਪਤਾ, ਸਾਨੂੰ ਦੱਸੇ ਤੋਂ ਨਹੀਂ ਪਤਾ ਲੱਗਾ ਨਿੱਕਾ ਕਨਾਰ ਕੀ ਕਾਹਦਾ ਕਿਹਾ ਸੀਗਾ?
ਕਕਨਾਰ।
ਹਾਂ, ਪਤਾ ਨਹੀਂ ਕਾਹਦਾ, ਇਹ ਫੁੱਲ ਵੀ ਕੱਢੂ, ਵੱਡਾ ਵੀ ਹੋਊਗਾ। ਮੈਂ ਯਾਰ ਕੁਛ ਮਰਜ਼ੀ ਹੋਵੇ, ਬੂਟਾ ਲੈ ਲਿਆ। ਇਹ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਲਾਉਣਾ ਪਿੰਡ ਜਾ ਕੇ, ਮਨ ਦੀ ਸ਼ਾਂਤੀ ਲਈ ਪਾਠ ਕਰਾਉਣੇ ਆ ਭਾਈ ਹੁਣ। ਸਹੀ ਗੱਲ ਹੈ ਕਿ ਨਹੀਂ? ਹਸਤੰਦਰ ਦਾ ਗੀਤ ਸੁਣ ਲਿਆ ਹੈ, ਤੇ ਇੱਥੋਂ ਬਾਅਦ ਮਿਲੀ ਨਾ ਹਾਣ ਦੀਏ, ਹਨਾ?
ਕਿਵੇਂ ਕਹਿੰਦਾ ਹੁੰਦਾ ਉਹ, ਕਿਵੇਂ ਕਹਿੰਦਾ ਸੀ ਉਹ, ਕਿੱਥੋਂ ਨਹੀਂ ਮਿਲੀ। ਹਾਂ, ਬੜੇ ਸ਼ਾਂਤੀ ਦੇ ਲਈ ਜਾਪ ਕੀਤੇ।
ਹਾਂ, ਬੜੇ ਸ਼ਾਂਤੀ ਦੇ ਲਈ ਘਰੇ ਪਾਠ ਹੋਏ।
ਉਹ ਪਾਣੀ ਦੀ ਬੋਤਲ ਭਰੀ ਆ ਪਰ ਪੀਤੀ ਨਹੀਂ ਆਪਾਂ ਓਏ।
ਹਾਂ, ਪੀਨੇ ਆ ਜਾ ਕੋਈ ਨਾ। ਹਾਂਜੀ, ਪਹੁੰਚ ਗਏ ਜੀ ਘਰੇ।
ਉਹ ਲਾਓ ਲੱਗੀ ਉੱਬੀ ਹੋਈ।
ਕਿਹੜੀ ਕਬੂਤਰੀ? ਹਰੇ ਮੋਢਿਆਂ ਵਾਲੀ?
ਹਾਂ, ਆ ਯਾਰ ਸਮਾਨ ਵਾਲਾ ਤਾਂ
ਚੱਲ ਯਾਰ ਵਿਚਾਰੇ ਨੂੰ ਦਾਣਾ ਪਾਣੀ ਪਾ ਦੇਣਾ ਕੋਈ ਨਾ। ਤੇ ਚੱਲ ਖੰਡ ਖੋਲ ਬਾਹਰ ਫਿਰ, ਤੇ ਆਪਾਂ ਅੰਦਰ ਕਰੀਏ ਗਾੜੀ।
ਪਹਿਲੀ ਅੰਦਰ ਆਊਗੀ।
ਨਹੀਂ ਨਹੀਂ, ਐਂ ਗੱਡੀਆਂ ਤਾਂ ਪਹਿਲਾਂ ਵੀ ਨਹੀਂ, ਖੁਰਾਕ ਵਾਲੀ ਗੱਡੀ ਤਾਂ ਪਹਿਲੀ ਰਹੀ ਐ।
ਨਹੀਂ, ਖਰਾਕ ਵਾਲੀ ਬਈ,
ਇੱਕ ਵਾਰੀ ਤੋਂ ਪਹਿਲਾਂ ਮੈਟਾਂ ਵਾਲੀ ਗੱਡੀ ਗਈ ਸੀਗੀ, ਇੱਕ ਵਾਰੀ ਪਹਿਲਾਂ ਸਕੂਲੀ ਗੱਡੀ ਗਈ ਸੀਗੀ, ਐਂ ਤਾਂ ਬੜਾ ਕੁਝ ਗਿਆ ਹੈ।
ਖਰਾਕ ਵਾਲੀ ਗੱਡੀ।
ਸਕੂਲੀ ਗੱਡੀ ਵਿਦਿਆਰਥੀਆਂ ਵਾਲੀ, ਐਂ ਤਾਂ ਗਈਆਂ ਗੱਡੀਆਂ ਅੰਦਰ। ਗੱਡੀ ਅੰਦਰ ਲਾਉਣ ਨੂੰ ਜੀ ਨਹੀਂ ਕਰਦਾ ਹੁਣ। ਲਿਓ ਲਿਓ ਨੂੰ ਇਹਦੇ ਵਿੱਚ ਬਿਠਾ ਗਏ ਓਏ।
ਗੱਡੀ ਬੈਕ ਪਾੜ ਦੂ ਆ ਗੱਡੀ, ਆਪਦੀ ਬੈਕ ਲੱਗੀ ਪਈ।
ਚਲੋ ਇੱਕ ਮਿੰਟ, ਕਹੋ ਦੇਖੋ ਵੀ ਕਬੂਤਰੀ ਉਤਰੀ ਫਿਰਦੀ ਆ ਜਿਹੜੀ ਰਾਤ ਬਾਹਰ ਗਈ ਸੀ, ਇਹਨੂੰ ਵਿਚਾਰੀ ਗਰੀਬਣੀ ਨੂੰ ਅੰਦਰ ਕਰ ਦਿੰਨੇ ਆ। ਲਿਓ ਜੀ, ਆਜੋ ਜੀ। ਜੀ ਨਹੀਂ ਲੱਗਿਆ ਓਏ? ਹਾਏ ਓਏ, ਮੇਰੇ ਪੁੱਤ ਦਾ ਜੀ ਨਹੀਂ ਲੱਗਿਆ। ਹੂੰ, ਓਏ ਓਏ ਝੋਟਿਆ।
ਇਹ ਕੁਆ ਕੀ ਆ ਗਿਆ?
ਖਰਾਕ ਆ ਗਈ, ਡਰਿੰਕ ਆ ਗਈ। ਆ ਹੁਣੀ ਉੱਡੀ ਐ। ਮੈਂ ਕਿਤੇ ਪਤਾ ਨਹੀਂ ਕਿਹੜਾ ਕਿ ਨਾ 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 ਵਿੱਚ ਨਾ ਵੱਜੀ ਸਾਡੇ ਕਿਤੇ। ਇਹ ਇਹੋ ਜਿਹਾ ਬੁੜਕ ਕੇ ਵਿੱਚ ਵੀ ਨਾ ਟੱਪ ਜੇ ਕਰ।
ਆ ਅਰੇ ਯਾਰ
ਆ ਕੁਛ ਲੈ ਕੇ ਆਂਦਾ ਜੀ, ਠੀਕ ਹੈ। ਆ ਰਹੀਆਂ ਟਰੇਆਂ ਵੀਰੇ, ਠੀਕ ਹੈ, ਟਰੇਆਂ ਪਈਆਂ। ਇਹ ਸਾਰਾ ਸਮਾਨ ਇੱਥੇ ਬਾਹਰ ਲਾ ਦੇ, ਮੈਂ ਤਾਂ ਕਹਿਣਾ ਇੱਥੇ ਲਾ ਦੇ, ਇਹਨਾਂ 'ਚ ਪਾ ਦਾਂਗੇ, ਕਿੱਡੀ ਗੱਲ ਹੈ।
ਭਾਈ ਇਹਨਾਂ ਚ ਪਾਵਾਂਗੇ। ਨਹੀਂ ਨਹੀਂ, ਕੱਲ ਨੂੰ ਪਾਵਾਂਗੇ।
ਹੈ ਕੱਲ ਤੋਂ ਸਟਾਰਟ ਕਰਾਂਗੇ। ਲਿਓ ਸਾਡੇ ਲਿਓ, ਨਾ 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 ਨਾ। ਟਰੇਆਂ, ਡਰਿੰਕਰ, ਖੁਰਾਕ ਕੱਢ ਕੇ ਰੱਖੀਏ ਬਾਹਰ, ਫਿਰ ਵੀਡੀਓ ਲਾਉਣੇ ਆ। ਹਾਂਜੀ ਮੇਰੇ ਦੋਸਤੋ, ਤੇ ਚਾय ਵੀ ਲਿਆਂਦੀ ਘਰੋਂ, ਤੇ ਇੱਕ ਆਪਣਾ ਵੀਰੇ ਪਾਰਸਲ ਵੀ ਹੈਗਾ। ਚੰਗਾ ਹੋਇਆ ਮੈਂ ਯਾਦ ਕਰੀਏ। ਉਹ ਪੁੱਤ ਤਾੜਦਾ ਮਿੱਟੀ ਤਾੜਦਾ, ਖੜ ਜਾ। ਸਾਨੂੰ ਤਾਂ ਆਪ ਹੀ ਸ਼ਰਮ ਆਉਣ ਲੱਗ ਗਈ ਹੁਣ ਯਾਰ, ਹਨਾ, ਵੀ ਤੈਨੂੰ ਤਾੜ ਦੇ ਅੰਦਰ ਅਸੀਂ। ਤੇ ਪਾਰਸਲ ਆ ਗਿਆ ਵੀਰੇ ਆਪਣਾ, ਠੱਲਾਂ ਹੀ ਇਹਦੇ ਚ 50 ਠੱਲਾਂ ਲੇਜ਼ਰ ਵਾਲੀਆਂ ਇਹ। ਤੇ ਇਹ ਆਪਾਂ ਕੱਲ ਨੂੰ, ਕੱਲ ਵਾਲੀ ਵੀਡੀਓ ਦਿਖਾਵਾਂਗੇ, ਕਿਉਂਕਿ ਅੱਜ ਵਾਲੀ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ ਯਾਰ, ਹਨਾ। ਅੱਜ ਵਾਲੀ ਵੀਡੀਓ 'ਚ ਹੋਰ ਕੁਛ ਹੀ ਬਹੁਤ ਉਹ ਕਰਨਾ ਹੈਗਾ ਐਕਸਪਲੇਨ ਆ, ਕੱਲ ਵਾਲੀ ਵੀਡੀਓ 'ਚ ਐਡ ਕਰਾਂਗੇ ਆ ਚੀਜ਼ ਆਪਾਂ। ਪਰ ਅੱਜ ਠੱਲਾਂ ਪਾ ਲਾਜ਼ਮੀ ਦੇਵਾਂਗੇ, ਦਿਖਾਵਾਂਗੇ ਕੱਲ ਨੂੰ ਆਪਾਂ ਵੀ ਕਿਹੜੇ ਕਿਹੜੀਆਂ ਲਿਆਂਦਾ, ਕਿਹੋ ਜਿਹੇ ਰੰਗ ਦੀਆਂ ਠੱਲਾਂ ਹੈ। ਹਾਂਜੀ, ਤੇ ਤੁਹਾਨੂੰ ਪ੍ਰਾਈਸ ਦੱਸ ਦੇਣਾ ਵੀਰੇ ਸਾਰੇ ਸਮਾਨ ਦਾ, ਠੀਕ ਹੈ ਕਿ ਨਹੀਂ। ਆ ਜਿਹੜੀ ਟਰੇ ਆ ਵੀਰੇ, ਇਹ ਹੈਗੀ 3 ਫੁੱਟੀ ਟਰੇ, 3 ਫੁੱਟੀ ਟਰੇ ਆ ਆਪਣੀ ਚਾਦਰ ਜੀ ਦੀ। ਇਹ 3 ਫੁੱਟੀ ਟਰੇ ਹੈਗੀ ਬਈ ਮੇਬੀ 250 ਦੀ, ਠੀਕ ਹੈ। ਨਹੀਂ ਯਾਰ, ਇਹ ਹੈਗੀ 300 ਦੀ। ਨਹੀਂ ਯਾਰ, ਇਹ ਹੈਗੀ 350 ਦੀ ਯਾਰ। ਯਾਰ ਛੱਡੋ ਯਾਰ, ਆ ਟਰੇ ਤਾਂ ਹੈਗੀ ਇੱਕ ਬਈ 3 ਜਾਂ 350 ਦੀ, ਠੀਕ ਹੈ। ਆ ਇੱਕ ਹੈਗਾ ਵੀਰੇ ਡਰਿੰਕਰ, ਇੱਕ ਡਰਿੰਕਰ 250 ਦਾ, ਤੇ ਇਹਦੇ 'ਚ 3 ਲੀਟਰ ਪਾਣੀ ਪੈਂਦਾ, ਠੀਕ ਹੈ ਜੀ। ਬਾਕੀ ਆ ਸਾਰਾ ਓਕੇ ਹੋ ਗਿਆ। ਆ ਹੈਗੀ ਵੀਰੇ ਟਾਂਗੀ ਆਪਣੀ, ਇਹ ਹੈਗੀ 18 ਫੁੱਟੀ ਟਾਂਗੀ, 18 ਫੁੱਟੀ ਟਾਂਗੀ, ਇਹ ਹੈਗੀ 650 ਦੀ, 650 ਦੀ, 350 ਦੀ ਇੱਕ ਟਰੇ, 250 ਦਾ ਇੱਕ ਡਰਿੰਕਰ, ਠੀਕ ਹੈ ਜੀ। ਉਦੋਂ ਬਾਅਦ ਖੁਰਾਕ ਤੇ ਆ ਜਾਈਏ ਆਪਾਂ।
ਸਰੋਂ ਹੈਗੀ 76 ਰੁਪਏ ਕਿਲੋ ਵੀਰੇ, ਹਨਾ, 76 ਰੁਪੀਸ ਪਰ ਕੇਜੀ ਸਰੋਂ। ਤੇ ਇੱਧਰ ਆ ਗਈ ਵੀਰੇ ਆਪਣੀ ਉਹ, ਆਪਾਂ ਇੱਧਰ ਆ ਗਿਆ ਬਾਜਰਾ। ਬਾਜਰਾ ਹੈਗਾ ਬਾਈ 32 ਰੁਪੀਸ ਕੇਜੀ, ਹਨਾ, 32 ਰੁਪਏ ਕਿਲੋ। ਤੇ ਇੱਧਰ ਆ ਗਈ ਵੀਰੇ ਮੱਕੀ, ਇਹ ਹੈਗੀ ਵੀਰੇ ਮੱਕੀ ਹੈਗੀ 38 ਰੁਪਏ ਕਿਲੋ, ਠੀਕ ਹੈ। ਡਨ ਹੈ ਵੀਰੇ? ਹਾਂ ਸੱਚ, ਡਨ ਕਿਉਂ? ਅਲਸੀ ਆ ਗਈ ਵੀਰੇ, ਆ ਗਈ ਅਲਸੀ। ਅਲਸੀ ਹੈਗੀ 120 ਰੁਪਏ ਕਿਲੋ। ਇੱਧਰ ਆ ਗਿਆ ਤਾਰਾ ਮੀਰਾ। ਤਾਰਾ ਮੀਰਾ ਹੈਗਾ ਵੀਰੇ 70 ਰੁਪਏ ਕਿਲੋ, ਠੀਕ ਹੈ। ਤੁਹਾਨੂੰ ਸਾਰੇ ਪ੍ਰਾਈਸ ਦੱਸਤੇ ਨਾ, ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਵੀ ਦਿਖਾ ਦਾਂਗੇ ਸਾਰਾ ਕੁਝ ਉਦਾਂ ਮਤਲਬ। ਤੇ ਕਰਾਂ ਆ ਜਾਂਦੇ ਚੋਬਰ ਵਰਗੇ ਨੂੰ।
ਹਾਂਜੀ ਮੇਰੇ ਦੋਸਤੋ, ਇੱਕ ਮਿੰਟ ਜੀ, ਪਹਿਲਾਂ ਤਾਂ ਆਹ ਬੰਦ ਕਰਕੇ ਆਪਾਂ, ਪਰ ਇਹ ਤਾਂ ਇੱਥੋਂ ਹੀ ਬੰਦ ਹੋ ਜਾਂਦਾ ਹੁੰਦਾ, ਉਲਝੇ ਕਿਵੇਂ ਪਏ ਆ। ਖੜ ਜਾ ਇੱਕ ਮਿੰਟ। ਮੀਟ my friends, Muktsar ਵਾਲੇ ਮੁੰਡੇ।
कैसे हो?
तो कैसे हो गाइस आप लोग? हम गाइस अच्छे हैं, मेरे भैया को सपोर्ट करो। ਹੋਰ ਓਕੇ ਯਾਰ? ਹੋਰ ਬਾਈ ਜੀ? ਤੇ ਇਹ ਤੁਸੀਂ ਟਾਈਮ ਲੈਪਸ ਚ ਪਹਿਲਾਂ ਹੀ ਦੇਖ ਲਏ ਹੋਣਗੇ ਦੋਵੇਂ ਮੁੰਡੇ ਹਨਾ। ਹੋਰ ਬਾਈ ਕਿਵੇਂ ਹੈ?
ਠੀਕ ਆ ਬਾਈ, ਵਧੀਆ।
ਮਨ ਨਾਲ ਹੈ।
ਨਵਾਂ ਬੰਦਾ ਲੈ ਕੇ ਆਂਦਾ।
ਇਹ ਨਵਾਂ ਬੰਦਾ ਲਿਆਂਦਾ ਹੈ। ਇਹ ਕਿਵੇਂ ਹੈ? ਠੰਡ ਲੱਗਦੀ ਨੂੰ ਬਾਹਲੀ?
ਠੰਡ ਨਾ ਥੋੜਾ ਜਿਹਾ।
ਸਰੀਰ ਕੰਡ ਮੈਂ ਸਰੀਰ ਤੇ ਸਾਰੇ ਉਹ ਕਰਤੇ ਹੋਏ ਆਪਣੇ ਲਾਤੇ ਲੌਕ ਜੇ।
ਗਰਮ।
ਠੀਕ, ਇਹ ਮੁੰਡੇ ਤਾਂ ਕਾਫੀ ਟਾਈਮ ਪਹਿਲਾਂ ਦਾ ਉਦੋਂ ਵੀਡੀਓ ਨਹੀਂ ਬਣਾਈ ਹਨਾ, ਹੁਣ ਟਾਈਮ ਲੈਪਸ ਲਾ ਕੇ ਰੱਖਤਾ ਸੀਗਾ। ਤੇ ਵੀਰੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਬੱਚਿਆਂ ਨੂੰ ਦਾਣਾ ਪਾਣੀ, ਦੋ ਨਵੀਆਂ ਟਰੇਆਂ ਵੀ ਲਾ ਤੀਆਂ ਹਨਾ। ਤੇ ਦੋ ਨਵੀਆਂ ਟਰੇਆਂ ਦੇ ਬੈਨੀਫਿਟ ਦੇਖੋ, ਇਹਨਾਂ ਚੋਂ ਕਣਕ ਨਹੀਂ ਮੁੱਕਦੀ। ਕਿਉਂ ਕਬੂਤਰ ਖਾਣ ਉਤਰਦੇ ਨਹੀਂ, ਮੁੱਕੂਗੀ ਕਿਵੇਂ? ਆਹ ਦੇਖੋ, ਅੱਗੇ 2 ਘੰਟੇ ਹੋ ਗਏ ਰੱਖਿਆਂ ਨੂੰ, 2 ਘੰਟੇ ਹੋ ਗਏ ਰੱਖਿਆਂ ਨੂੰ ਤੇ ਹਜੇ ਤੱਕ ਖਾਣ ਆਏ ਨਹੀਂ ਗੇ।
ਇਹਨਾਂ ਨੂੰ ਐ ਉੱਤੇ ਇਹਨਾਂ ਨੂੰ ਐ ਕੱਲੇ ਪੱਤਰੇ ਧਰਤੇ।
ਆਹ ਦੇਖੋ, ਇਹ ਹਜੇ ਉਵੇਂ ਪਏ ਆ। ਇਹਨਾਂ ਦਾ ਆਹੀ ਬੈਨੀਫਿਟ ਹੈ, ਇਹਨਾਂ 'ਚ ਅਨਲਿਮਟਿਡ ਖੁਰਾਕ ਰਹਿੰਦੀ ਹੈ।
ਇਹਦੇ ਚ ਪੈਕ ਕਰਾਇਆ।
ਹਾਂ, ਸਦਾ ਬਹਾਰੀ ਹੈ ਕਬੂਤਰ।
ਕਬੂਤਰ ਭੁੱਖੇ ਮਰ ਜਾਂਦੇ ਆ।
ਹਾਂ ਹਾਂ, ਵਧਗਾ ਵਧਗਾ। ਤੇ ਬਾਈ ਹੁਣ ਚੱਲਦੇ ਆ ਬਾਦਲ, ਮਾੜਾ ਮਾੜਾ ਕੋਈ ਖਾ ਪੀ ਕੋਲ, ਭੁੱਖ ਲੱਗੀ ਜਾਂਦੀ, ਸਹੀ ਦੱਸਿਆ ਸਾਨੂੰ, ਠੀਕ ਹੈ ਕਿ ਨਹੀਂ? ਤੇ ਬਾਕੀ ਅੱਜ ਕਬੂਤਰ ਬਹੁਤ ਔਖੇ ਰਜਾਏ ਆ। ਇੱਕ ਤਾਂ ਕਣਕ ਮੁੱਕ ਗਈ, ਮੇਰੇ ਘਰੇ ਤਿੰਨ ਗੇੜੇ ਲੱਗ ਗਏ, ਤਿੰਨ ਬਾਲਟੀਆਂ ਆਈਆਂ ਅੱਧੀਆਂ ਅੱਧੀਆਂ ਕਣਕ ਦੀਆਂ ਘਰੋਂ, ਤੇ ਫੇਰ ਹੁਣ ਜਾ ਕੇ ਕਬੂਤਰ ਮਾੜੇ ਮੋਟੇ ਰੱਜੇ ਹੈਗੇ। ਤੇ ਚਲੋ ਕੱਲ ਨੂੰ ਕਣਕ ਕੁਣਕ ਦਾ ਹੱਲ ਤਾਂ ਕੱਲ ਨੂੰ ਕਰਾਂਗੇ। ਤੇ ਫਿਲਹਾਲ ਅੱਜ ਦਾ ਉਹਦੇ ਆਖ ਨੂੰ ਅੱਜ ਦਾ ਆਨੰਦ ਲਈਏ ਹਨਾ। ਤੇ ਠੰਡ ਠੁੰਡ ਨੂੰ ਲੱਗਦੀ ਨਹੀਂ ਜਮੇ ਹੀ, ਕੰਬਲ ਤੋਂ ਹੀ ਲੈਤਾ ਹੈ।
ਇੱਕ ਕਾਲਾ ਕਬੂਤਰ ਫੜਿਆ ਮੈਂ, ਖੱਟੀਆਂ ਅੱਖਾਂ।
ਸ਼ੌਂਕ ਕਰਾਉਣ ਦਾ?
ਕਾਲੀ ਨੋਕ।
ਸ਼ੌਂਕ ਕਰਾਉਣ ਦਾ? ਅੱਛਾ।
ਕਾਲਾ ਕਬੂਤਰ ਹੈ, ਖੱਟੀਆਂ ਅੱਖਾਂ।
ਹੋਰ ਰੰਗ ਕੀ ਇਹਦੇ?
ਮਾੜੇ ਕੁੱਕੜ ਜਿੱਡਾ।
ਆ ਐਡਾ ਵੱਡਾ।
ਰੰਗ ਰੁੰਗ ਰੰਗ ਲਾਉਣ ਨੂੰ।
ਆਇਓ ਮੁੰਡੇ, ਚੱਲ ਗਏ ਆਪਾਂ। ਲੀਏ ਤੂੰ ਹੀ ਜਾਣਾ। Cheers cotton candies.
ਹੁੰਦੀ ਤਾਂ ਬਾਹਲੀ ਸਵਾਦ ਆ ਪਰ।
Cheers, cheers, cheers.
ਆਏ ਜੇ ਕਿਵੇਂ?
Cheers, cheers. ਇਦੋਂ ਪਹਿਲਾਂ ਵੀ ਉਹ ਖਾਦਾ ਚੋਬਰ ਨੂੰ ਹੋਇਆ ਪੰਨਾ ਲਾਲ ਦਾ ਬਰਗਰ, ਤੇ ਸੁਣ ਤਾਂ ਲਿਆ ਕਰ, ਪੰਨਾ ਲਾਲ ਦਾ ਬਰਗਰ।
ਸੰਜੂ ਦੇ ਖਾਦੇ।
ਤੇ ਫੇਰ ਉਹ ਗੋਟੇ ਕਹਿਣ ਲਈ ਗੋਲ ਗੱਪੇ, ਗੋਲ ਗੱਪੇ ਆ
ਓਏ ਸਵਾਦ ਵਾਲੀ ਹੁੰਦੀ।
ਸਵਾਦ ਵਾਲੀ ਸ਼ੇਪ ਬਣਾ, ਵੇਖ ਤੇਲ ਨਾ ਵੇਖ, ਤੇਲ ਦੀ ਢਾਲ ਵੇਖ ਹੈ।
ਬੂਟ ਜਿਹਾ ਹੁੰਦਾ।
ਤੇ ਪਹਿਲਾਂ ਖਾਦੇ ਬਰਗਰ, ਫਿਰ ਖਾਦੇ ਗੋਲ ਗੱਪੇ, ਹੁਣ ਖਾਂਦੇ ਆ ਕੁਲਫੀ। ਫਿਰ ਕੁਲਫੀ ਖਾ ਕੇ ਇੱਥੇ ਵੀਡੀਓ ਅਪਲੋਡ ਕਰਦੇ ਆ। ਸਾਡੀ ਉੱਥੇ ਧਾਰਮਿਕ ਸਥਾਨ ਇੱਥੇ ਟੈਂਕੀ ਵਾਲਾ ਬਾਬਾ ਇੱਥੇ ਕੋਲੇ ਵਾਟਰ ਬਾਕਸ ਵਾਲਾ, ਇੱਥੇ ਵੀਡੀਓ ਬਾਹਲੀ ਛੇਤੀ ਅਪਲੋਡ ਹੁੰਦੀ ਹੈ 5G ਤੇ, ਤਾਂ ਕਰਕੇ।
ਕੇਰਾ ਮੂੰਹ।
ਹਾਂਜੀ ਪਈਏ ਜੀ। ਉਹ ਨਾ ਯਾਰ, ਇੱਕ ਤਾਂ ਵੀਡੀਓ ਚੜ ਲਾਉਣਾ ਨੂੰ ਲੱਤ ਉੱਠ ਖੜਦੇ ਨੂੰ ਭੈਣ ਦੇ ਨੂੰ। ਨਾ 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 ਪਈਏ ਬਾਬੇ, ਬਹੁਤ ਟਾਈਮ ਹੋ ਗਿਆ, 12 ਵੱਜ ਗਏ ਤੇ 12, ਮੇਬੀ 12 ਵੱਜ ਗਏ ਹੋਣਗੇ ਸ਼ਾਇਦ, 12 ਹੋ ਗਏ ਹੋਣਗੇ। ਹਾਂ, ਤੇ ਬਸ ਠੀਕ ਆ, ਡਨ ਹੈ। ਕਬੂਤਰਾਂ ਨੂੰ ਦਾਣਾ ਪਾਣੀ ਕਰਤਾ ਸੀਗਾ ਅਸੀਂ। ਹੋਰ ਵੀ ਓਕੇ ਰਿਪੋਰਟਾਂ। ਬੱਚੇ ਬੁੱਚੇ ਚੱਕ ਕੇ ਸਾਰੇ ਅੰਦਰ ਕਰਤੇ, ਡੱਡਾਂ ਡੁੱਡਾਂ ਜਿਹੜੀਆਂ ਬਾਹਰ ਤੁਰੀਆਂ ਫਿਰਦੀਆਂ ਸੀਗੀਆਂ। ਤੇ ਬਾਈ ਗੋਰੇ ਵਾਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਹੋਊਗਾ, ਜੋੜਾਂ ਜਿਹੜੀਆਂ ਵੀ ਛੱਡਤੀਆਂ ਸੀਗੀਆਂ, ਉਹ ਜਿਵੇਂ ਜਿਵੇਂ ਛੱਡਦੇ ਨੇ ਡੇਲੀ ਡੇਲੀ ਦਾਣੇ ਚਕਾ ਕੇ। ਤੇ ਹੋਰ ਖੁਰਾਕ ਖਰੂਕ ਭਾਂਡੇ ਟੀਂਡੇ ਅੰਦਰ ਕਰਤੇ ਸਾਰੇ ਐਕਸਟਰਾ। ਤੇ ਲੀਓ ਨੂੰ ਹੁਣ ਐਂ ਹੋਈ ਜਾਂਦਾ ਵੀ ਕਦੋਂ ਮੇਰਾ ਮਾਲਕ ਆਵੇ, ਕਦੋਂ ਮੈਂ ਪਵਾਂ। ਦੇਖੀ ਕਿਵੇਂ ਅੱਚ ਵੀ ਜਾ ਪੂਰੀ ਜੀ। ਹੁਣ ਮੈਂ ਇੱਧਰ ਗੱਲਾਂ ਕਰੀ ਜਾਊਂਗਾ ਨਾ, ਇਹਨੂੰ ਐ ਵੀ ਕਦੋਂ ਅੰਦਰ ਆਊਗਾ ਇਹ। ਤੇ ਬਾਕੀ ਹੋਰ ਤਾਂ ਕੋਈ ਕਬੂਤਰ ਉਡਾਏ ਨਹੀਂ ਸੀ ਅੱਜ ਮੈਨੂੰ ਲੱਗਦਾ ਆਪਾਂ, ਹੋਰ ਤਾਂ ਕੋਈ ਐਡਾ ਕੰਮ ਵਿੱਢਿਆ ਨਹੀਂ ਸੀਗਾ ਸੁੱਖ ਨਾਲ। ਰੋਟੀ ਰਾਟੀ ਵੀ ਖਾ ਲਈ ਅਸੀਂ, ਡਨ ਹੈ ਕੰਮ ਸਾਡਾ। ਘਰੋਂ ਇੱਕ ਨਵੀਂ ਰਜਾਈ ਚੱਕ ਲਿਆਂਦੀ, ਨਵਾਂ ਸੰਦ ਜੋੜ ਲਿਆ। ਉਹ ਵੇਖੋ, ਲੀਓ ਤੋਂ ਬਚਾ ਕੇ ਰੱਖਣੀ ਆ, ਪਰ ਇਹ ਘਰਦਿਆਂ ਨੇ ਸਾਫ਼ ਕਹਿ ਦਿੱਤਾ, ਕਹਿੰਦੇ ਆਹੀ ਰਜਾਈ ਨਾਲ ਸਿਆਲ ਟਪਾਉਣਾ। ਮੈਂ ਵੀ ਕੋਈ ਗੱਲ ਨਹੀਂ, ਟਪਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਸ ਓਕੇ ਆ, ਓਕੇ। ਹੋਰ ਤਾਂ ਰਿਪੋਰਟਾਂ ਹੁਣ ਪੈਨੇ ਆ ਭਾਈ, ਕੱਲ੍ਹ ਨੂੰ ਉੱਠ ਕੇ ਦੇਖਾਂਗੇ ਫਿਰ ਕੀ ਬਣਦਾ ਹੈ। ਕੰਬੀ ਜਾਂਦਾ ਓਏ, ਹੈਂ ਓਏ, ਉਰੇ ਆ। ਕੰਬੀ ਜਾਂਦਾ ਮੇਰਾ ਸਾਲਾ, ਠੰਡ ਸੀ ਉੱਥੇ। ਕੋਈ ਨਾ।